ਬਾਬਾ ਬਾਲਕ ਨਾਥ ਮੰਦਿਰ ਨੂਰਮਹਿਲ ਰੋਡ ਨਕੋਦਰ ਵਿਖੇ ਪਹੁੰਚੇ ਆ, ਜਿੱਥੇ ਮਹੱਲਾ ਕਿਸ਼ਨ ਨਗਰ ਵੱਲੋਂ ਬਾਬਾ ਜੀ ਚੌਂਕੀ ਅਤੇ ਭੰਡਾਰਾ ਕਰਵਾਇਆ ਜਾ ਰਿਹਾ ਹੈ। ਆਓ ਤੁਹਾਨੂੰ ਵੀ ਸਰਵਣ ਕਰਵਾਉਂਦੇ ਆ ਅੰਦਰ ਬਾਬਾ ਜੀ ਦੀ ਚੌਂਕੀ ਦੇ।
बीबी इंद्रजीत कौर मान जी ग्यारह सौ रुपया बाबा जी की। मैंने पूछा मैडम से समय निकाल के मैं बोले कि आज बैठना है, बाबा जी के चरणों में हाजिर लगवानी है, बाबा जी अपना प्यार बनाए रखें। जयकारा सिद्ध पौना। आ, आ, तेरी ओ दुनिया मेरे जोगिया, मैं तेरी ओ दुनिया, मेरे जोगिया, मेरे जोगिया, मैं तेरी सारी मैनू मेरे बाबा मरोड़ा बिसारी, मैनू मेरे बाबा मरोड़ा बिसारी। शिवाय सुमित कवर कर लियो सारा। ओम नमः शिवाय। ताली के वादन के साथ बोले, ताली के वादन के साथ बोले। ओम नमः शिवाय।
ਬਿਲਕੁਲ ਜੀ, ਅ, ਕ੍ਰਿਸ਼ਨ ਨਗਰ ਮੁਹੱਲੇ ਵੱਲੋਂ ਇਹ ਚੌਕੀ ਜਿਹੜੀ ਹੈ ਬਾਬਾ ਬਾਲਕ ਨਾਥ ਜੀ ਦੀ ਕਰਵਾਈ ਜਾਂਦੀ ਹੈ ਔਰ ਪੂਰੇ ਮੁਹੱਲੇ ਵੱਲੋਂ ਸਾਂਝੇ ਤੌਰ ਦੇ ਉੱਤੇ ਇੱਕ ਚੌਕੀ ਕਰਵਾਈ ਜਾਂਦੀ ਹੈ ਔਰ ਭੰਡਾਰਾ ਲਗਾਇਆ ਜਾਂਦਾ। ਔਰ ਇਹ ਵੀਹਵੀਂ ਆ, ਵੀਹ ਸਾਲ ਹੋ ਗਏ ਉਹਨਾਂ ਨੂੰ ਲਗਾਤਾਰ ਮੁਹੱਲਾ ਕ੍ਰਿਸ਼ਨ ਨਗਰ ਨੂੰ ਇੱਥੇ ਨਮਸਤਕ ਹੁੰਦਿਆਂ। ਨਮਸਤਕ ਤਾਂ ਖੈਰ ਬਹੁਤ ਪੁਰਾਣੀ ਜਗ੍ਹਾ ਹੈ, ਸਦੀਆਂ ਤੋਂ ਹੁੰਦੇ ਹੋਣਗੇ, ਪਰ ਭੰਡਾਰਾ ਜਿਹੜਾ ਇਹ ਵੀਹਵਾਂ ਆ। ਅ, ਬਾਬਾ ਜੀ ਨੇ ਸਭ ਤੇ ਮਿਹਰ ਭਰਿਆ ਹੱਥ ਰੱਖਣ, ਸਭ ਦੇ ਘਰਾਂ ਦੇ ਵਿੱਚ ਖਜ਼ਾਨੇ ਭਰਪੂਰ, ਪਿਆਰ, ਸਤਿਕਾਰ, ਮੁਹੱਬਤ, ਸਾਰਿਆਂ ਨੂੰ ਇੱਦਾਂ ਹੀ ਮਿਲ ਕੇ ਅ, ਬਾਬਾ ਜੀ ਦਾ ਨਾਮ ਲੈਣ ਦਾ ਜਿਹੜਾ ਉਹ ਬਲ ਬਖਸ਼ੇ।
ਨਾਥ ਜੀ ਦਾ ਸੰਕੀਰਤਨ ਤੇ ਭੰਡਾਰਾ ਹੋ ਰਿਹਾ ਵਾ।
ਜੈਕਾਰਾ ਪੌਣਾ ਹਰੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਮੁਹੱਲਾ ਕ੍ਰਿਸ਼ਨ ਨਗਰ ਵੱਲੋਂ ਵੀਹਵੀਂ ਵਾਰਸ਼ਿਕ ਚੌਂਕੀ ਬਾਬਾ ਜੀ ਦੀ ਕਿਰਪਾ ਦੇ ਨਾਲ ਹੋ ਰਹੀ ਆ। ਇਹਦੇ 'ਚ ਸਾਨੂੰ ਐਨ ਆਰ I ਭਰਾਵਾਂ ਦਾ ਵੀ ਬਹੁਤ ਸਹਿਯੋਗ ਆ। ਸਾਰੇ ਸ਼ਹਿਰ ਵਾਸੀ ਆ ਕੇ ਰੌਣਕਾਂ ਦਾ ਆਨੰਦ ਲੈਂਦੇ ਆ। ਸਾਰਿਆਂ ਨੂੰ ਇਸ ਤਿਉਹਾਰ ਤੇ ਮੈਂ ਬਹੁਤ ਬਹੁਤ ਲੱਖ ਲੱਖ ਵਧਾਈ ਦਿੰਦਾ ਕਿ ਜਿਹੜਾ ਸਾਰਾ ਸਾਡਾ ਮੁਹੱਲਾ ਇਕਜੁੱਟ ਹੋ ਕੇ ਸਾਰਿਆਂ ਤੋਂ ਸਾਈਡਾਂ ਪਾਰਟੀਆਂ ਤੋਂ ਹਟ ਕੇ ਵਧੀਆ ਬਾਬਾ ਜੀ ਦੀ ਚੌਂਕੀ 'ਚ ਗੁਣਗਾਨ ਹੁੰਦਾ, ਦੀਪਕ ਚੋਪੜਾ ਜੀ ਕਰਦੇ ਆ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ।
ਬਹੁਤ ਬਹੁਤ ਸ਼ੁਕਰੀਆ ਜੀ। ਤਸਵੀਰਾਂ ਤੁਹਾਨੂੰ ਬਾਬਾ ਬਾਲਕ ਨਾਥ ਮੰਦਿਰ ਨੂਰਮਹਿਲ ਰੋਡ ਨਕੋਦਰ ਤੋਂ ਦਿਖਾ ਰਿਹਾ ਸੀ, ਜਿੱਥੇ ਕਿਸ਼ਨ ਨਗਰ ਮਹੱਲੇ ਵੱਲੋਂ ਹਰ ਸਾਲ ਇੱਥੇ ਚੌਂਕੀ ਕਰਾਈ ਜਾ ਰਹੀ ਆ ਤੇ ਚੌਂਕੀ ਦਾ ਆਨੰਦ ਬਹੁਤ ਸਾਰੇ ਭਗਤਾਂ ਨੇ ਮਾਣਿਆ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar News, Nakodar.